ਦਸਾਂ ਹੀ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਜੋਤ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਦੇ ਚਰਨਾਂ ਵਿੱਚ ਲਵਾਈਏ ਹਾਜ਼ਰੀ। ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਸੈ ਊਪਰ ਗੁਰ ਸ਼ਬਦ ਵਿਚਾਰ, ਹੋਰ ਕਥਨੀ ਬਧੋ ਨਾ ਸਗਲੀ ਛਾਰ ਦੇ ਮਹਾਂਵਾਕਾਂ ਅਨੁਸਾਰ ਆਪ ਸੰਗਤਾਂ ਨੂੰ ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਦੀ ਕਥਾ ਵਿਚਾਰ ਸੁਣਾ ਰਹੇ ਸਨ ਭਾਈ ਸੁਖਵੰਤ ਸਿੰਘ ਜੀ ਹਰੀਆਂ ਵੇਲਾਂ ਵਾਲੇ। ਸਤਿਗੁਰੂ ਜੀ ਮਹਾਰਾਜ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਅਸੀਂ ਆਪਣਾ ਵੱਧ ਤੋਂ ਵੱਧ ਸਮਾਂ ਸਤਿਗੁਰੂ ਜੀ ਦੀ ਗੋਦ ਵਿੱਚ ਬਤੀਤ ਕਰਕੇ, ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸਿੱਖਾ। ਚੰਗੇ ਗੁਣ ਸਿੱਖਦੇ ਰਹੀਏ, ਚੰਗੇ ਇਨਸਾਨ ਬਣਦੇ ਰਹੀਏ, ਆਪਣੇ ਵੱਡਿਆਂ ਵਡੇਰਿਆਂ ਦੇ ਜਿਹੜੇ ਕਾਰਨਾਮੇ ਨੇ ਉਹਨਾਂ ਨੂੰ ਸਰਵਣ ਕਰਦੇ ਰਹੀਏ ਕਿ ਕਿੰਜ ਸਾਡੇ ਵੱਡੇ ਵਡੇਰਿਆਂ ਗੁਰੂ ਕੇ ਯੋਧਿਆਂ ਸਿੱਖਾਂ ਨੇ ਭੁੱਖਿਆਂ ਭਾਣਿਆਂ ਰਹਿ ਕੇ, ਆਪਣੇ ਸਰੀਰਾਂ ਦੇ ਉੱਤੇ ਅਨੇਕਾਂ ਕਸ਼ਟ ਝੱਲ ਕੇ, ਵੰਡ ਕੇ ਛਕਿਆ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ। ਬੇਸ਼ੱਕ ਉਹਨਾਂ ਦੇ ਕੋਲ ਅੱਜ ਦੇ ਸਮੇਂ ਵਾਂਗੂ ਸਾਰੀਆਂ ਸੁੱਖ ਸਹੂਲਤਾਂ ਨਹੀਂ ਸਨ, ਖਾਣ ਵਾਸਤੇ ਲੰਗਰ ਪ੍ਰਸ਼ਾਦਾ ਵੀ ਨਹੀਂ ਸੀ ਮਿਲਦਾ, ਪਰ ਤਾਂ ਵੀ ਗੁਰੂ ਕੇ ਯੋਧੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ। ਛੋਟਾ ਘੱਲੂਘਾਰਾ ਕਾਹਨੂੰਵਾਨ ਦਾ ਛੰਭ, ਜ਼ਿਲ੍ਹਾ ਗੁਰਦਾਸਪੁਰ, ਉਹਦੇ ਸਾਡੇ ਦੋ ਕੁ ਦੀਵਾਨ ਹੋਰ ਨੇ ਜਿਨ੍ਹਾਂ ਦੇ ਵਿੱਚ ਆਪਾਂ ਵਿਚਾਰਾਂਗੇ ਵੀ ਅਗਾਂਹ ਕੀ ਹੋਇਆ, ਗੁਰੂ ਕੇ ਸਿੰਘ ਕਿੱਥੇ ਗਏ, ਕਿਉਂਕਿ ਇਹ ਇਤਿਹਾਸ ਲਗਭਗ 2 ਮਹੀਨੇ ਦਾ ਹੈ। ਹੋਰ ਜ਼ਿਆਦਾ ਡੂੰਘਾਈ 'ਚ ਜਾਣਨਾ ਹੋਵੇ ਤੇ ਬਕਾਇਦਾ ਇਸ ਘੱਲੂਘਾਰੇ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ ਨੇ ਉਹਨਾਂ ਦਾ ਕੱਲੇ ਕੱਲੇ ਦਾ ਇਤਿਹਾਸ ਲਿਖਿਆ ਹੋਇਆ ਮਿਲਦਾ ਹੈ। ਕਿਹੜਾ ਸਿੰਘ ਕਿਹੜੇ ਪਿੰਡ ਦਾ ਸੀ, ਉਹਨੇ ਕਿਹੜੀ ਕੁਰਬਾਨੀ ਕੀਤੀ, ਉਹਦੀ ਬੈਕਗਰਾਉਂਡ ਕੀ ਸੀ, ਉਹਨੇ ਕਿਵੇਂ ਜੰਗ ਕੀਤਾ। ਅਨੇਕਾਂ ਹੀ ਕਿਤਾਬਾਂ ਵਿਦਵਾਨ ਪੁਰਸ਼ਾਂ ਨੇ ਛੋਟੇ ਘੱਲੂਘਾਰੇ ਦੇ ਉੱਤੇ ਲਿਖੀਆਂ ਨੇ। 500-700 ਪੇਜ ਛੋਟੇ ਘੱਲੂਘਾਰੇ ਦੇ ਬਾਰੇ ਲਿਖਿਆ ਹੋਇਆ ਮਿਲਦਾ ਹੈ। ਕਹਿਣ ਦਾ ਭਾਵ ਇਤਿਹਾਸ ਇੱਕ ਬਹੁਤ ਵੱਡਾ ਸਮੁੰਦਰ ਹੈ, ਜਿਸ ਦੇ ਵਿੱਚੋਂ ਆਪਾਂ ਕੁਝ ਕੁ, ਜਿਵੇਂ ਸਮੁੰਦਰ ਵਿੱਚੋਂ ਹੀਰੇ ਮੋਤੀ ਲੱਭੀਦੇ ਨੇ, ਬੇਸ਼ਕੀਮਤੀ ਵਸਤੂਆਂ ਲੱਭੀਦੀਆਂ ਨੇ, ਵਿੱਚੋਂ ਕੁਝ ਕੁ ਉਹਨਾਂ ਗੁਰਮੁਖ ਪਿਆਰਿਆਂ ਦੇ ਕੌਤਕਾਂ ਦੇ ਅਸੀਂ ਦਰਸ਼ਨ ਕਰਦੇ ਹਾਂ।
ਆਪ ਸੰਗਤਾਂ ਸਰਵਣ ਕਰ ਚੁੱਕੇ ਹੋ ਕਿ ਗੁਰੂ ਕੇ ਸਿੰਘਾਂ ਨੇ ਆਪਣੇ ਪੈਰਾਂ ਦੇ ਥੱਲੇ ਕੱਪੜੇ ਬੰਨ੍ਹ ਬੰਨ੍ਹ ਕੇ ਦਰਿਆ ਦੇ ਕੰਢੇ ਦੇ ਉੱਤੇ, ਬਰੇਤੀ ਦੇ ਉੱਤੇ, ਰੇਤ ਦੇ ਉੱਤੇ ਸਫ਼ਰ ਤੈਅ ਕੀਤਾ। ਇੱਕ ਮੁਕਾਮ ਦੇ ਉੱਤੇ ਪਹੁੰਚੇ ਨੇ। ਮਨ ਅੰਦਰ ਖਿਆਲ ਆਇਆ, ਮਨਾ, ਫੌਜਾਂ ਕੁਝ ਪਿੱਛੇ ਰਹਿ ਗਈਆਂ ਨੇ, ਇੱਥੇ ਕਿਉਂ ਨਾ ਕੋਈ ਭੰਡਾਰੇ ਦੀ ਤਿਆਰੀ ਕਰ ਲਈਏ। ਭੰਡਾਰੇ ਦਾ ਭਾਵ ਲੰਗਰ ਤਿਆਰ ਕਰ ਲਈਏ। ਵਾਹਿਗੁਰੂ ਦੀ ਬਖਸ਼ਿਸ਼ ਅਤੇ ਦਿਲ ਦੀ ਸਫਾਈ ਆ ਉਹਨਾਂ ਸਿੰਘਾਂ ਦੇ ਹਿਰਦਿਆਂ ਦੇ ਅੰਦਰ, ਪਰਮਾਤਮਾ ਦੇ ਉੱਤੇ ਭਰੋਸਾ ਰੱਖਣ ਵਾਲੇ ਨੇ। ਡੇਰਾ ਕੀਆ ਪੰਥ ਨੇ ਲੰਘ ਕੇ ਤੱਤੀ ਰੇਤ, ਰਸਦ ਲੁੱਟ ਲਈ ਪਿੰਡ ਚੋਂ ਦੇਗ ਕਰਨ ਦੇ ਹੇਤ। ਗੁਰੀਲਾ ਯੁੱਧ ਨੀਤੀ ਦੇ ਅਨੁਸਾਰ ਜੋ ਵੀ ਸਿੰਘਾਂ ਦੇ ਹੱਥ ਪਰਨੇ ਆਇਆ, ਉਹ ਲੁੱਟ ਕੇ, ਸ਼ਾਹੀ ਫੌਜ ਦੇ ਗੱਡੇ ਆਦਿਕ ਲੁੱਟ ਕੇ, ਹੋਰ ਚੌਧਰੀਆਂ ਦੇ ਕੋਲੋਂ ਕੁਝ ਲੁੱਟ ਮਾਰ ਕਰਕੇ, ਕਾਹਦੇ ਲਈ? ਸਿਰਫ ਖਾਣ ਵਾਸਤੇ, ਵੀ ਢਿੱਡ ਦੀ ਅੱਗ ਬੁਝਾਈ ਜਾ ਸਕੇ। ਤੇ ਗੁਰੂ ਕੇ ਸਿੰਘ ਦੇਗ ਤਿਆਰ ਕਰਨ ਦੀ ਤਿਆਰੀ ਕਰਨ ਲੱਗੇ ਨੇ। ਇੱਧਰ ਭੰਡਾਰੇ ਦੀ ਤਿਆਰੀ ਕੀਤੀ ਖਾਲਸਾ ਨੇ, ਉਧਰੋਂ ਲੱਖੂ ਨੇ ਇੱਕ ਚਿੱਠੀ ਲਿਖਵਾਈ ਹੈ। ਆਖਦਾ ਜਸੂਸ ਨੂੰ, ਪਾਤੀ ਅਪੜਾ ਦੇ ਮੇਰੀ, ਵਿਜੈ ਖਾਂ ਨਵਾਬ ਇੱਥੇ ਤਾਂ ਛੋਟਾ ਭਾਈ ਹੈ। ਉਧਰੋਂ ਗੁਰੂ ਕੇ ਸਿੰਘਾਂ ਨੂੰ ਥੋੜ੍ਹਾ ਜਿਹਾ ਕੁਝ ਕੁ ਪਲਾਂ ਦਾ ਆਰਾਮ ਮਿਲਿਆ। ਲੱਖੂ ਨੇ ਆਪਣੇ ਜਸੂਸ ਦੇ ਰਾਹੀਂ ਜਿੱਥੇ ਸਿੰਘ ਪਹੁੰਚੇ ਨੇ, ਉੱਥੇ ਚਿੱਠੀ ਭੇਜ ਦਿੱਤੀ ਹੈ। ਖੋਲ੍ਹ ਕੇ ਬਿਆਨ ਸਾਰਾ ਦੱਸ ਦੀਂ ਨਵਾਬ ਤਾਈਂ, ਤੇਰੇ ਦੇਸ਼ ਵਿੱਚ ਫੌਜ ਕਾਫਰਾਂ ਦੀ ਆਈ ਹੈ। ਭੁੱਖਿਆਂ ਤਿਹਾਇਆਂ ਨਾਲ ਜਾ ਕੇ ਜੰਗ ਵਿੱਢ ਲਓ, ਛਕ ਲੀਜੇ ਦੇਗ, ਨਹੀਂ ਹਾਰਨੇ ਸਦਾਈ ਹੈ। ਅਜੇ ਇਹ ਭੁੱਖਣ ਭਾਣੇ ਨੇ, ਇਹਨਾਂ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਜਾ ਸਕਦੀ ਆ, ਪਰ ਜੇ ਇਹਨਾਂ ਨੇ ਲੰਗਰ ਪ੍ਰਸ਼ਾਦਾ ਛਕ ਲਿਆ, ਜੇ ਇਹਨਾਂ ਨੇ ਸ਼ਹੀਦੀ ਦੇਗਾਂ ਛਕ ਕੇ ਅਰਦਾਸਾਂ ਬੇਨਤੀਆਂ ਕਰ ਦਿੱਤੀਆਂ, ਇਹਨਾਂ ਨੇ ਫਿਰ ਚੜ੍ਹਦੀ ਕਲਾ ਦੇ ਵਿੱਚ ਆ ਜਾਣਾ। ਇਸ ਵਾਸਤੇ ਹੁਣ ਭੁੱਖਿਆਂ ਪਿਆਸਿਆਂ ਨੂੰ ਖਤਮ ਕੀਤਾ ਜਾ ਸਕਦਾ। ਸਭ ਕਾ ਇਤਰਾਜ਼ ਹੋ ਜੇ, ਸਾਰੇ ਲੋਕੀ ਤੁਹਾਡੇ ਤੇ ਇਤਰਾਜ਼ ਕਰਨ ਲੱਗ ਜਾਣ, ਬ੍ਰਹਮਾ ਨਾਰਾਜ਼ ਹੋ ਜੇ, ਹਿੰਦੂ ਧਰਮ ਦੇ ਅਨੁਸਾਰ ਸਾਰਿਆਂ ਨੂੰ ਪੈਦਾ ਕਰਨ ਵਾਲਾ ਭਾਵੇਂ ਬ੍ਰਹਮਾ ਨਾਰਾਜ਼ ਹੋ ਜੇ, ਗੁੱਸੇ ਜਮਰਾਜ ਹੋ ਜੇ, ਤਿਊੜੀ ਪਾ ਕੇ ਜੁੱਸੇ ਜੇ, ਜਮਰਾਜ ਵੀ ਕਿਸੇ ਨਾਲ ਨਾਰਾਜ਼ ਹੋ ਜੇ, ਜਿਹਨੂੰ ਮੌਤ ਦਾ ਫਰਿਸ਼ਤਾ ਕਿਹਾ ਜਾਂਦਾ। ਮਾਤਾ ਪਿਤਾ ਛੋੜ ਜਾਣ, ਸਾਕ ਮੁਖ ਮੋੜ ਜਾਣ, ਮੀਤ ਪ੍ਰੀਤ ਤੋੜ ਜਾਣ, ਦੌਲਤ ਵੀ ਖੁੱਸੇ ਜੇ। ਬੰਦੇ ਕੋਲ ਧਨ ਪਦਾਰਥ ਦੌਲਤ ਵੀ ਗਵਾਚ ਜਾਵੇ, ਵੈਰੀ ਵੀ ਨਾ ਗਾਲ ਸਕੇ, ਮਾਰ ਨਾ ਭੁਚਾਲ ਸਕੇ, ਹੋ ਨਾ ਵਿੰਗਾ ਵਾਲ ਸਕੇ, ਕਾਲ ਹੋ ਜੇ ਗੁੱਸੇ ਜੇ। ਇੱਕ ਜੇ ਵਾਹਿਗੁਰੂ ਨਾ ਰੁੱਸੇ ਕਰਤਾਰ ਸਿੰਘਾ, ਫੇਰ ਪਰਵਾਹ ਨਹੀਂ।
ਭਾਵੇਂ ਸਾਰਾ ਜੱਗ ਰੁੱਸੇ ਜੇ, ਫਿਰ ਭਾਵੇਂ ਸਾਰੇ ਰੁੱਸ ਜਾਣ, ਸਾਰੇ ਸਾਥ ਛੱਡ ਦੇਣ। ਇਹਨੂੰ ਹੋਰ ਚੰਗੀ ਤਰ੍ਹਾਂ ਸਮਝਣਾ ਹੋਵੇ, ਗੁਰਬਾਣੀ ਦਾ ਸ਼ਬਦ ਪੜ੍ਹਿਆ ਜਾ ਸਕਦਾ ਹੈ। ਜਦੋਂ ਸਭੋ ਭੱਜੇ ਆਸਰਾ, ਚੂਕੈ ਸਭ ਅਸਰਾਓ, ਚਿੱਤ ਆਵੇ ਉਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਓ। ਜਦੋਂ ਬੰਦਾ ਇਕੱਲਾ ਹੀ ਰਹਿ ਜੇ, ਉਹਦਾ ਕੋਈ ਨਾ ਸਾਥ ਨਿਭਾਉਣ ਵਾਲਾ ਹੋਵੇ, ਪਰ ਜੇ ਪਰਮਾਤਮਾ ਉਹਦੀ ਪਿੱਠ ਦੇ ਉੱਤੇ ਥਾਪੀ ਦੇਣ ਵਾਲਾ ਨਾ, ਉਸ ਬੰਦੇ ਦਾ ਵਾਲ ਵੀ ਵਿੰਗਾ ਨਹੀਂ ਹੁੰਦਾ। ਤਾਤੀ ਵਾਓ ਨਾ ਲੱਗਈ, ਪਾਰ ਬ੍ਰਹਮ ਸ਼ਰਣਾਈ, ਚੌਗਿਰਦ ਹਮਾਰੈ ਰਾਮ ਕਾਰ, ਦੁੱਖ ਲੱਗੈ ਨਾ ਭਾਈ। ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ, ਰਾਮ ਨਾਮ ਔਖਦ ਦੀਆ, ਏਕਾ ਲਿਵ ਲਾਈ। ਰਾਖ ਲਿਏ ਤਿਨ ਰਖਣਹਾਰ, ਸਭ ਬਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ, ਪ੍ਰਭ ਭੈ ਸਹਾਈ। ਜਿਹਦੇ ਉੱਤੇ ਵਾਹਿਗੁਰੂ ਜੀ ਕਿਰਪਾ ਕਰਨ ਵਾਲੇ ਹੋਣ, ਉਹਨਾਂ ਨੂੰ ਕੋਈ ਹਰਾ ਨਹੀਂ ਸਕਦਾ। ਜਿਨ੍ਹਾਂ ਦੇ ਦਿਲ ਦੇ ਅੰਦਰ ਪਰਮਾਤਮਾ ਦੇ ਵਾਸਤੇ ਸੱਚਾ ਪਿਆਰ ਹੋਵੇ, ਉਹਦਾ ਕੋਈ ਨਹੀਂ ਮੁਕਾਬਲਾ ਕਰ ਸਕਦਾ। ਭਾਵੇਂ ਹੋ ਜੇ ਸੰਨਿਆਸੀ, ਕਰੇ ਕਾਂਛੀ ਵਿੱਚ ਵਾਸੀ, ਨਹੀਂ ਟੁੱਟੇ ਜਮ ਫਾਂਸੀ, ਧੂਈਆਂ ਤਾਪ ਲੇ ਥਲਾਂ ਦੇ ਵਿੱਚ, ਜਟਾਂ ਜੇ ਵਧਾਉਂਦਾ ਫਿਰੇ, ਸਿਰ ਮੂੰਹ ਮੁਨਾਉਂਦਾ ਫਿਰੇ, ਤੀਰਥਾਂ ਤੇ ਨਹਾਉਂਦਾ ਫਿਰੇ, ਬੈਠਾ ਰਹੇ ਜਲਾਂ ਵਿੱਚ, ਕਰਨ ਵਾਂਗੂ ਦਾਨ ਕਰੇ, ਕਿਤਨਾ ਗਿਆਨ ਕਰੇ, ਸੀਸ ਕੁਰਬਾਨ ਕਰੇ, ਜਾਏ ਕੇ ਦਲਾਂ ਦੇ ਵਿੱਚ, ਦਿਲ ਦੀ ਸਫਾਈ ਬਿਨਾ, ਪ੍ਰੇਮ ਦੀ ਗਵਾਹੀ ਬਿਨਾ, ਧਰਿਆ ਪਿਆ ਨਹੀਂ ਰੱਬ ਬਹੁਤੀਆਂ ਗੱਲਾਂ ਦੇ ਵਿੱਚ। ਗੱਲਾਂ ਬਾਤਾਂ ਦੇ ਉੱਤੇ ਪ੍ਰਮਾਤਮਾ ਕੋਈ ਨਹੀਂ ਰੀਝਦਾ। ਵਾਹਿਗੁਰੂ ਜੀ ਪ੍ਰਸੰਨ ਹੁੰਦੇ ਨੇ ਤੁਹਾਡੀ ਸਾਫ਼ ਨੀਤੀ ਦੇ ਉੱਤੇ, ਕਿ ਤੁਹਾਡਾ ਦਿਲ ਸਾਫ਼ ਆ, ਤੁਸੀਂ ਕਿਸੇ ਵਾਸਤੇ ਬੁਰਾ ਨਹੀਂ ਸੋਚਦੇ। ਗੁਰੂ ਕੇ ਸਿੰਘਾਂ ਨੇ ਇੱਧਰੋਂ ਉੱਧਰੋਂ ਰਸਦਾਂ ਪਾਣੀ ਇਕੱਠਿਆਂ ਕਰਕੇ ਦੇਗਾਂ ਤਿਆਰ ਕਰ ਲਈਆਂ ਵਾ, ਗੱਫੇ ਲਾਉਣ ਦੀ ਤਿਆਰੀ ਕੀਤੀ ਆ ਵੀ ਕੁਝ ਨਾ ਕੁਝ ਰੁੱਖਾ ਮਿੱਸਾ ਭੋਜਨ ਪ੍ਰਸ਼ਾਦਾ ਕੁਝ ਛਕ ਲਈਏ। ਤੇ ਪਰ ਪਹਿਲਾਂ ਦੁਸ਼ਮਣ ਦੀਆਂ ਫੌਜਾਂ ਨਜ਼ਰੀਂ ਪੈ ਗਈਆਂ। ਸਿੰਘਾਂ ਨੇ ਮਹਿਸੂਸ ਕੀਤਾ, ਸਾਰਾ ਜੱਗ ਹੀ ਵੈਰੀ ਬਣਿਆ ਹੋਇਆ, ਜਿੱਥੇ ਜਾਂਦੇ ਆ ਉਸੇ ਪਿੰਡ ਦੇ ਲੋਕੀ ਹਮਲਾ ਕਰ ਦਿੰਦੇ ਨੇ। ਜਿਉਂ ਦਿਆਣਾ ਵਿੱਚ ਚੱਕੀ ਦੇ ਕਿੱਲੀ ਨਿਕਟ ਰਹਿ ਜਾਏ। ਜਦੋਂ ਉਹ ਚੱਕੀ ਨਾਲ ਦਾਣੇ ਪੀਸਦੇ ਹੁੰਦੇ ਸਾਂ, ਜਿਹੜੇ ਦਾਣੇ ਕਿੱਲੀ ਦੇ ਨਾਲ, ਉਹਦੇ ਸੈਂਟਰ ਦੇ ਨਾਲ, ਉਸ ਧੁਰੇ ਨਾਲ, ਜਿਹਦੇ ਆਲੇ ਦੁਆਲੇ ਪੁੜ ਘੁੰਮਦਾ ਚੱਕੀ ਦਾ, ਉਹਦੇ ਨਾਲ ਜਿਹੜੇ ਲੱਗੇ ਰਹਿ ਜਾਣ, ਉਹ ਬਚ ਜਾਂਦੇ ਨੇ। ਜਿਹੜੇ ਪੁੜਾਂ ਦੇ ਥੱਲੇ ਆ ਜਾਣ, ਉਹ ਵੀ ਪੀਸ ਕੇ ਆਟਾ ਬਣ ਜਾਂਦੇ ਨੇ। ਜਿਉਂ ਦਾਣਾ ਵਿੱਚ ਚੱਕੀ ਦੇ ਕਿੱਲੀ ਨਿਕਟ ਰਹਿ ਜਾਏ, ਤੈਸੇ ਹੀ ਆਣ ਬਚਾਵਦੇ ਜੋ ਗੁਰ ਹੋਣ ਸਹਾਏ।
ਜਿਨ੍ਹਾਂ ਦੇ ਸਹਾਇਤਾ ਕਰਨ ਵਾਲੇ ਸਤਿਗੁਰੂ ਜੀ ਮਹਾਰਾਜ ਹੋਣ, ਸਤਿਗੁਰ ਸੱਚੇ ਪਾਤਸ਼ਾਹ ਜੀ ਫਿਰ ਉਹਨਾਂ ਦੀ ਰੱਖਿਆ ਕਰ ਲੈਂਦੇ ਨੇ। ਕਿਵੇਂ ਗੁਰੂ ਕੇ ਸਿੰਘਾਂ ਦੇ ਦਿਲ ਦੀ ਹਾਲਤ ਆ, ਕਿੱਦਾਂ ਸੋਚਦੇ ਨੇ ਵੀ ਅਸੀਂ ਜਿਨ੍ਹਾਂ ਦੇ ਵਾਸਤੇ ਲੜਦੇ ਪਏ ਆ, ਜਿਨ੍ਹਾਂ ਦੀਆਂ ਧੀਆਂ ਭੈਣਾਂ ਛੁਡਾਉਂਦੇ ਰਹੇ, ਜਿਨ੍ਹਾਂ ਦੇ ਖਜ਼ਾਨੇ ਬਚਾਉਂਦੇ ਰਹੇ, ਜਿਨ੍ਹਾਂ ਦੇ ਧਰਮ ਦੇ ਵਾਸਤੇ ਦਿੱਲੀ ਦੇ ਚਾਂਦਨੀ ਚੌਕ 'ਚ ਸੀਸ ਕਟਵਾਉਂਦੇ ਰਹੇ, ਅੱਜ ਉਹ ਸਾਰੇ ਰਲ ਮਿਲ ਕੇ ਸਾਡੇ ਵੈਰੀ ਬਣੇ ਨੇ। ਕਿਵੇਂ ਗੁਰੂ ਕੇ ਪੰਥ ਖਾਲਸੇ ਦਾ ਸਾਰਾ ਜੱਗ ਹੀ ਵੈਰੀ ਬਣਿਆ ਹੋਇਆ। ਸਿੰਘਾਂ ਦੇ ਮਨੋਭਾਵ ਕੀ ਹਨ, ਇੰਜ ਬੇਨਤੀ ਕੀਤੀ ਜਾ ਰਹੀ ਹੈ।
ਬੈਠਿਆਂ ਦੇ ਫੌਜਾਂ ਸੀ ਨਜ਼ਰ ਪੈ ਗਈਆਂ, ਪੱਕੀਆਂ ਪਕਾਈਆਂ ਦੇਗਾਂ ਪਈਆਂ ਰਹਿ ਗਈਆਂ।
ਕਰੋ ਕੋਈ ਢੰਗ ਬਚਣ ਦੇ ਹੀਲੇ ਦਾ, ਹੋ ਗਿਆ ਜੱਗ ਵੈਰੀ ਪੰਥ ਰੰਗੀਲੇ ਦਾ।
ਤਿੰਨ ਦਿਨ ਹੋ ਗਏ ਭੁੱਖਿਆਂ ਗਰੀਬਾਂ ਨੂੰ, ਕਦੋਂ ਅੰਨ ਮਿਲੂ ਪੁੱਛਦੇ ਨਸੀਬਾਂ ਨੂੰ।
ਹੋਰ ਕੋਈ ਥਾਂ ਨੀ ਦਿਸਦਾ ਵਸੀਲੇ ਦਾ, ਹੋ ਗਿਆ ਜੱਗ ਵੈਰੀ ਪੰਥ ਰੰਗੀਲੇ ਦਾ।
ਜੱਸਾ ਸਿੰਘ ਕਹਿੰਦਾ ਅੰਨ ਨੂੰ ਵਿਰਾਗ ਗਏ, ਵੱਡੇ ਵੱਡੇ ਰਾਜੇ ਇੱਥੇ ਰਾਹ ਤਿਆਗ ਗਏ।
ਹੋਥੋਂ ਨੀ ਤਜੀਦਾ ਦਾਲਾ ਸਿਉਂ ਪਤੀਲੇ ਦਾ, ਹੋ ਗਿਆ ਜੱਗ ਵੈਰੀ ਪੰਥ ਰੰਗੀਲੇ ਦਾ।
ਰਾਜ ਤਿਆਗ ਰਾਮ ਜੀਵਨਾਂ ਨੂੰ ਚੱਲ ਗਏ, ਸੀਤਾ ਲਛਮਣ ਦੋਵੇਂ ਨਾਲ ਰਲ ਗਏ।
ਬਹੁਤਾ ਗੂੜਾ ਪਿਆਰ ਛੱਡ ਕੇ ਕਬੀਲੇ ਦਾ, ਹੋ ਗਿਆ ਜੱਗ ਵੈਰੀ ਪੰਥ ਰੰਗੀਲੇ ਦਾ।
ਹਰੀ ਚੰਦ ਹੋ ਗਿਆ ਵਿਕਾਊ ਬੁਰਦਾ, ਹਰੀ ਚੰਦ ਹੋ ਗਿਆ ਵਿਕਾਊ ਬੁਰਦਾ, ਖਾਧਾ ਨੀ ਮਹੀਨਾ ਅੰਨ ਨੀਚ ਕਰਦਾ।
ਕਰ ਜਾਇਓ ਤਾਰਿਆ ਬਿੱਪਰ ਜ਼ਹਿਰੀਲੇ ਦਾ, ਹੋ ਗਿਆ ਜੱਗ ਵੈਰੀ ਪੰਥ ਰੰਗੀਲੇ ਦਾ।
ਭਰਥਰੀ ਜੈਸੇ ਰਾਜ ਨਾ ਕਬੂਲਦੇ, ਜਿਨ੍ਹਾਂ ਦੇ ਦਰਾਂ ਤੇ ਖੜੇ ਫੀਲ ਝੂਲਦੇ।
ਪੜੋ ਕਿੱਸਾ ਗੋਪੀ ਚੰਦਰ ਛਬੀਲੇ ਦਾ, ਹੋ ਗਿਆ ਜੱਗ ਵੈਰੀ ਪੰਥ ਰੰਗੀਲੇ ਦਾ।
ਬਈ ਗਿਣੀ ਦੇ ਨੀ ਨਾਮ, ਗਿਣੀ ਦੇ ਨੀ ਨਾਮ, ਨਾ ਮੈਂ ਗਿਣ ਸਕਾਂ ਜੀ। ਪੜ੍ਹੋ ਮਹਾਭਾਰਤ ਜਿਨ੍ਹਾਂ ਨੂੰ ਸ਼ੱਕਾਂ ਜੀ।
ਭੱਜਣਾ ਮੈਦਾਨੋਂ ਕੰਮ ਨਹੀਂ ਅਸੀਲੇ ਦਾ, ਹੋ ਗਿਆ ਜੱਗ ਵੈਰੀ ਪੰਥ ਰੰਗੀਲੇ ਦਾ।
ਕੱਢ ਲਏ ਪ੍ਰਾਣ ਲੁਕਮਾਨ ਜੈਸਿਆਂ ਦੇ, ਦੀਂਹਦੇ ਨੀ ਨਿਸ਼ਾਨ ਹਨੂਮਾਨ ਜੈਸਿਆਂ ਦੇ।
ਸਦਾ ਬੰਸ ਰਿਆ ਨੀ ਕ੍ਰਿਸ਼ਨ ਕੀਲੇ ਦਾ, ਹੋ ਗਿਆ ਜੱਗ ਵੈਰੀ ਪੰਥ ਰੰਗੀਲੇ ਦਾ।
ਭਾਵੇਂ ਸਿੰਘੋ ਆਪਾਂ ਨੂੰ ਕਿਸੇ ਦੀ ਢੋਈ ਨਾ, ਪੀ ਲੋ ਮੌਤ ਪਿਆਲੇ ਛਕਣੀ ਰਸੋਈ ਨਾ।
ਆਸਰਾ ਬਥੇਰਾ ਹੈ ਧਰਮ ਤੀਲੇ ਦਾ, ਹੋ ਗਿਆ ਜੱਗ ਵੈਰੀ ਪੰਥ ਰੰਗੀਲੇ ਦਾ।
ਕਹੇ ਕਰਤਾਰਾ ਸਿੰਘ ਨੈਣੋਂ ਨੀਰ ਸੱਟ ਕੇ, ਕਹੇ ਕਰਤਾਰ ਨੈਣੋਂ ਨੀਰ ਸੱਟ ਕੇ, ਚੜ੍ਹ ਪਏ ਸਬਰ ਦੀਆਂ ਘੁੱਟਾਂ ਵੱਟ ਕੇ।
ਛਕ ਲਿਆ ਨਿਸ਼ਾਨ ਸਾਹਿਬ ਰੰਗ ਪੀਲੇ ਦਾ,
ਹੋ ਗਿਆ ਜੱਗ ਵੈਰੀ ਪੰਥ ਰੰਗੀਲੇ ਦਾ।
ਇਤਿਹਾਸ ਆਪਣੇ ਆਪ ਨੂੰ ਕਈ ਵਾਰੀ ਦੁਹਰਾਉਂਦਾ, ਸੇਮ ਹੀ ਘਟਨਾਵਾਂ ਕਈ ਵਾਰੀ ਸਾਨੂੰ ਪੜ੍ਹਨ ਵਾਸਤੇ ਮਿਲ ਜਾਂਦੀਆਂ ਨੇ। ਇੱਦਾਂ ਦੀਆਂ ਘਟਨਾਵਾਂ ਇਤਿਹਾਸ ਵਿੱਚ ਬਹੁਤ ਜ਼ਿਆਦਾ ਨੇ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਸਮੇਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਆ, ਬੇਟੀ ਬੀਬੀ ਵੀਰੋ ਦਾ ਵਿਆਹ ਧਰਿਆ ਹੋਇਆ। ਹਲਵਾਈਆਂ ਨੇ ਮਠਿਆਈਆਂ ਕੱਢ ਕੱਢ ਕੇ ਕੋਠੇ ਭਰੇ ਹੋਏ ਆ, ਰੱਖੀਆਂ ਮਠਿਆਈਆਂ ਇਕੱਠੀਆਂ ਕਰਕੇ, ਜਦੋਂ ਬਰਾਤ ਆਏਗੀ ਉਹਨਾਂ ਨੂੰ ਪਰੋਸਾਂਗੇ। ਇੱਦਾਂ ਹੁੰਦਾ ਸੀ ਸਾਡੇ ਸੱਭਿਆਚਾਰ 'ਚ। ਸਭ ਤੋਂ ਪਹਿਲਾਂ ਨਾ ਬਰਾਤ ਨੂੰ ਚਾਹ ਪਾਣੀ, ਮਠਿਆਈਆਂ, ਲੱਡੂ, ਜੋ ਵੀ ਚੀਜ਼ਾਂ ਬਣਾਈਆਂ, ਪਹਿਲਾਂ ਬਰਾਤ ਨੂੰ ਖਵਾਉਂਦੇ ਸੀ ਤੇ ਜਿਹੜੇ ਬਾਕੀ ਪਿੰਡ ਵਾਲੇ ਉਹਨਾਂ ਨੂੰ ਬਾਅਦ 'ਚ ਛਕਾਈਆਂ ਜਾਂਦੀਆਂ ਸੀ। ਰਾਤ ਨੂੰ ਆ ਗਈਆਂ ਸੰਗਤਾਂ, ਲੰਗਰ ਉਦੋਂ ਮਸਤਾਨੇ ਹੋ ਚੁੱਕੇ ਸੀ। ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਸੰਗਤਾਂ ਆਈਆਂ ਨੇ ਤੇ ਇਹਨਾਂ ਨੂੰ ਲੰਗਰ ਪ੍ਰਸ਼ਾਦਾ ਕਿੱਥੋਂ ਛਕਾਈਏ? ਰਸੋਈਆ ਕਹਿਣ ਲੱਗਾ, ਮਹਾਰਾਜ ਜਿਹੜੀਆਂ ਬਰਾਤ ਵਾਸਤੇ ਮਠਿਆਈਆਂ ਤਿਆਰ ਕੀਤੀਆਂ ਨੇ ਉਹ ਨਾ ਛਕਾ ਦਈਏ?
ਤੇ ਅੱਗਿਓਂ ਜਿਹੜੇ ਸਨ ਮਾਤਾ ਦਮੋਦਰੀ ਜੀ ਕਹਿਣ ਲੱਗੇ, ਨਹੀਂ, ਉਹ ਜਿਹੜੀਆਂ ਮਠਿਆਈਆਂ ਨੇ ਉਹ ਤੇ ਅਸੀਂ ਬਰਾਤ ਦੇ ਵਾਸਤੇ ਤਿਆਰ ਕੀਤੀਆਂ ਨੇ। ਦੋ ਕੁ ਵਾਰੀ ਮਹਾਰਾਜ ਨੇ ਇਦਾਂ ਕਿਹਾ, ਮਾਤਾ ਦਮੋਦਰੀ ਜੀ ਮੰਨੇ ਨਹੀਂ। ਛੇਵੇਂ ਪਾਤਸ਼ਾਹ ਜੀ ਕਹਿਣ ਲੱਗੇ, ਕਹਾਂ ਤੁਛ ਥੀ ਵੋ ਮਠਿਆਈ ਜੋ ਸਿੱਖਣ ਕੇ ਕਾਮ ਨਾ ਆਈ। ਕੀ ਸੀ ਇਹ ਮਠਿਆਈ ਜਿਹੜੀ ਗੁਰੂ ਕੇ ਸਿੱਖਾਂ ਦੇ ਕੰਮ ਨਹੀਂ ਆਈ? ਜਿਹੜੀ ਮਠਿਆਈ ਨੂੰ ਗੁਰੂ ਕੀਆਂ ਸੰਗਤਾਂ ਨੇ ਨਹੀਂ ਨਾ ਛਕਿਆ, ਇਹਨੂੰ ਮਲੇਛ ਛਕਣਗੇ। ਉਹ ਵਿਆਹ ਦੇ ਵਿੱਚੇ ਮੁਗਲਾਂ ਦਾ ਹਮਲਾ ਹੋ ਗਿਆ, ਸਾਰੀਆਂ ਬਣੀਆਂ ਬਣਾਈਆਂ ਜਿਹੜੀਆਂ ਮਠਿਆਈਆਂ ਸਨ, ਸਾਰਾ ਕੁਝ ਵਿੱਚੇ ਛੱਡ ਕੇ ਤੇ ਅੰਮ੍ਰਿਤਸਰ ਸਾਹਿਬ ਤੋਂ ਵਿਆਹ ਦਾ ਪ੍ਰੋਗਰਾਮ ਰੱਦ ਕਰਕੇ ਝਬਾਲ ਪਿੰਡ ਦੇ ਵਿੱਚ ਰੱਖਿਆ ਗਿਆ। ਤੋ ਇਸ ਵਾਸਤੇ ਉੱਥੇ ਵੀ ਮਠਿਆਈਆਂ ਸਾਰੀਆਂ, ਲੰਗਰ ਪ੍ਰਸ਼ਾਦੇ ਧਰੇ ਧਰਾਏ ਰਹਿ ਗਏ। ਜੇ ਆਪਾਂ ਗੱਲ ਕਰੀਏ ਸੰਘਰਸ਼ੀ ਸਮੇਂ ਦੀ, ਬਹੁਤੇ ਵਾਰੀ ਗੁਰੂ ਕੇ ਜਿਹੜੇ ਭੁੱਖਣ ਭਾਣੇ ਸਿੰਘ ਆ, ਉਹਨਾਂ ਨੇ ਕਿਸੇ ਡੇਰੇ ਤੇ, ਕਿਸੇ ਬਹਿਕ ਤੇ ਕਹਿਣਾ ਵੀ ਅਸੀਂ ਇੰਨਾ ਲੰਬਾ ਸਫ਼ਰ ਕਰਕੇ ਆਏ, ਤੁਰ ਕੇ 20-30 ਕਿਲੋਮੀਟਰ ਜੰਗਲਾਂ, ਬਿਆਬਾਨਾਂ, ਕਮਾਦਾਂ ਦੇ ਵਿੱਚੋਂ ਦੀ, ਸਾਨੂੰ ਭੁੱਖ ਬੜੀ ਲੱਗੀ ਆ ਤੇ ਪ੍ਰਸ਼ਾਦਾ ਤਿਆਰ ਕਰ ਦਿਓ। ਉਧਰੋਂ ਮਾਈਆਂ ਬੀਬੀਆਂ ਨੇ ਪ੍ਰਸ਼ਾਦਾ ਤਿਆਰ ਕਰਨਾ, ਉਦੋਂ ਪੁਲਿਸ ਨੇ ਹਮਲਾ ਕਰ ਦੇਣਾ। ਉਹ ਸਾਰੀਆਂ ਦਾਲਾਂ ਸਬਜ਼ੀਆਂ ਵਿੱਚੇ ਛੱਡ ਕੇ ਸਿੰਘਾਂ ਨੂੰ ਫਿਰ ਆਪਣੇ ਹਥਿਆਰ ਚੁੱਕਣੇ ਪੈਂਦੇ ਸਨ। ਇਹੀ ਕੁਝ ਇੱਥੇ ਹੋਇਆ। ਕੁਣਕਾ ਬਣਿਆ ਛੱਡ ਕੇ ਸਿੰਘਾਂ ਨੇ ਮੁਗਲ ਫੌਜ ਦੇ ਨਾਲ ਉਹ ਸਿੰਘ ਫਿਰ ਜੁਟ ਪਏ। ਰੋਟੀ ਪਾਣੀ ਖਾਣ ਦਾ ਮੌਕਾ ਹੀ ਨਹੀਂ ਮਿਲਿਆ। ਘਮਸਾਨ ਦਾ ਯੁੱਧ ਹੋਇਆ, ਸਿੰਘਾਂ ਨੇ ਵੱਢ ਵੱਢ ਕੇ ਆਹੂ ਲਾਹ ਦਿੱਤੇ। ਸਿੰਘਾਂ ਦਾ ਪਲੜਾ ਜਿਹੜਾ ਸੀ ਭਾਰੀ ਰਿਹਾ। ਦਲ ਦੋ ਪਾਸਿਓਂ ਆ ਗਏ, ਮਾਰੂ ਰਾਗ ਵਜਾਏ, ਮਾਨੋ ਭਾਦੋਂ ਮਾਸ ਨੂੰ ਚੜ੍ਹੀਆਂ ਘਟਾ ਅਰੜਾਏ। ਜਥੇਦਾਰ ਕਹਿਣ ਲੱਗੇ, ਓ ਸਿੰਘੋ ਛੱਡੋ, ਹੋਰ ਕੁਝ ਕੀ ਖਾਣਾ ਪੀਣਾ, ਮੌਤ ਦੇ ਪਿਆਲੇ ਪੀ ਲਓ। ਜਿਹੜੇ ਸ਼ਹੀਦ ਸਿੰਘ ਗੁਰੂ ਕੇ ਯੋਧੇ ਹੁੰਦੇ ਨੇ ਨਾ, ਇਹਨਾਂ ਦੇ ਨਸੀਬ 'ਚ ਕਿੱਥੇ ਬਹਿ ਕੇ ਟਿਕ ਕੇ ਰੋਟੀ ਪਾਣੀ ਖਾਣਾ। ਫਿਰ ਦੁਸ਼ਮਣ ਚੜ੍ਹ ਆਏ ਨੇ, ਛੱਡੋ, ਸਮਾਂ ਬਣਿਆ ਤੇ ਰੋਟੀ ਪਾਣੀ ਖਾ ਲਾਂਗੇ, ਚਲੋ ਦੁਸ਼ਮਣ ਦੇ ਨਾਲ ਜੰਗ ਦੇ ਵਿੱਚ ਜੁਟ ਜਾਈਏ। ਇੰਜ ਬੇਨਤੀ ਕੀਤੀ ਜਾ ਰਹੀ ਹੈ।
ਇਹ ਹੁਕਮ ਖਾਣ ਦਾ ਪਾ ਕੇ ਆ ਗਏ ਨੇ ਢੋਲ ਵਜਾ ਕੇ, ਹੱਥਾਂ ਨੂੰ ਮਹਿੰਦੀ ਲਾ ਕੇ, ਗੁੱਟਾਂ ਨੂੰ ਬੰਨ੍ਹੇ ਕੰਗਣੇ ਜੀ, ਅੱਜ ਹੋਣੇ ਮੌਤ ਨਾਲ ਮੰਗਣੇ ਜੀ।
ਦੀਨ ਦੁਨੀ ਦਾ ਵਾਲੀ ਹੈ ਲੜਦਾ ਪੰਥ ਅਕਾਲੀ, ਤੇ ਖੇਡਣ ਜਿਵੇਂ ਗਲਾਲੀ, ਦਲ ਦੋਹਾਂ ਪਾਸਿਆਂ ਤੋਂ ਭੜਕ ਗਿਆ, ਲੋਹੇ ਨਾਲ ਲੋਹਾ ਖੜਕ ਪਿਆ।
ਸੀ ਤੀਰ ਸ਼ੂਕਦੇ ਫਿਰਦੇ, ਧਸ ਜਾਂਦੇ ਚੀਰ ਕੇ ਹਿਰਦੇ, ਗੋਲੀ ਤੇ ਗੋਲੇ ਗਿਰਦੇ, ਜਾਣੀ ਦੀ ਬੱਦਲ ਬਰਸ ਰਿਹਾ, ਪਾਣੀ ਨੂੰ ਜ਼ਖਮੀ ਤਰਸ ਰਿਹਾ।
ਦੇਵਤੇ ਆਕਾਸ਼ ਚੋਂ ਆਉਂਦੇ, ਫੁੱਲਾਂ ਦਾ ਮੀਂਹ ਵਰਸਾਉਂਦੇ, ਸਿੰਘਾਂ ਨੂੰ ਜੋਸ਼ ਚੜਾਉਂਦੇ। ਅੱਜ ਮਾਰ ਮੁਕਾ ਦਿਓ ਗੀਦੀ ਨੂੰ, ਆਖਣ ਉਹ ਫੌਜ ਸ਼ਹੀਦੀ ਨੂੰ।
ਜੋ ਤੇ ਕਰ ਰਹੇ ਆਦੇਸ਼ ਤੇ ਧੰਨ ਗੁਰੂ ਦਸ਼ਮੇਸ਼, ਜਿਨ ਐਸਾ ਚਲਾਇਆ ਭੇਸ, ਅੰਮ੍ਰਿਤ ਦੇ ਨਾਲ ਪਿਆਲੇ ਦੇ, ਕੁਰਬਾਨ ਕਲਗੀਆਂ ਵਾਲੇ ਦੇ।
ਮਾਈਆਂ ਨੂੰ ਦਿੰਦੇ ਆਦਰ, ਜਿਨ੍ਹਾਂ ਨੇ ਜਣੇ ਬਹਾਦਰ, ਰੱਖ ਲੀਤੀ ਧਰਮ ਦੀ ਚਾਦਰ। ਆਫਰੀਨ ਉਹਨਾਂ ਦੇ ਨਾਵਾਂ ਨੂੰ ਜੀ, ਮਿਲਣ ਵਧਾਈਆਂ ਮਾਵਾਂ ਨੂੰ।
ਜੋ ਮਰਦੇ ਜੰਗ ਮਚਾ ਕੇ, ਉਹਨਾਂ ਨੂੰ ਪਰੀਆਂ ਆ ਕੇ ਲੈ ਜਾਣ ਬਬਾਨ ਚੜਾ ਕੇ, ਸ਼ਾਦੀ ਨੂੰ ਅਪਸਰਾ ਆਣ ਜੀ, ਪਾਲੇ ਨਾ ਸੂਰਮੇ ਥਿਆਵਣ ਜੀ।
ਗੀਦੀ ਸੀ ਜਿਹੜੇ ਡਰਦੇ, ਪਿੱਛੇ ਨੂੰ ਭੱਜ ਭੱਜ ਮਰਦੇ, ਉਹਨਾਂ ਨੂੰ ਗਿੱਦੜ ਵਰਦੇ, ਕਾਂ ਕੁੱਤੇ ਭੋਗ ਲਗਾਉਂਦੇ ਹੈ, ਮੂੰਹ ਚੱਕ ਚੱਕ ਜੱਲੀਆਂ ਪਾਉਂਦੇ ਹੈ।
ਹੋ ਰਹੀ ਅਕਾਲ ਅਕਾਲ, ਧਰਤੀ ਵੀ ਹੋ ਗਈ ਲਾਲ, ਤਨ ਲਿਬੜੇ ਲਹੂ ਦੇ ਨਾਲ, ਇਉਂ ਬੂੰਦਾਂ ਲਹੂ ਦੀਆਂ ਲਮਕਣ ਜੀ, ਜਿਉਂ ਚੀਚ ਵਹੁਟੀਆਂ ਚਮਕਣ ਜੀ।
ਇਹ ਜੰਗ ਫੁੱਲਾਂ ਦਾ ਖੇਤ ਹੈ, ਭੌਰਿਆਂ ਦੇ ਪਰਖਣ ਹੇਤ ਹੈ, ਨਾ ਭੂੰਡ ਵਾਸ਼ਨਾ ਲੇਤ ਹੈ, ਉਹ ਡਰਦੇ ਪਿੱਛੇ ਨੂੰ ਉੱਡਦੇ ਹੈ, ਨਾ ਭੌਰ ਫੁੱਲਾਂ ਤੋਂ ਉੱਠਦੇ ਹੈ।
ਮੁਗਲ ਪਿੱਛੇ ਨੂੰ ਹੋ ਕੇ, ਹੈ ਮੁਗਲ ਪਿੱਛੇ ਨੂੰ ਹੋ ਕੇ, ਲੜਦੇ ਆ ਜਾਨ ਲੁਕੋ ਕੇ, ਤੇ ਜ਼ੋਰ ਪੰਥ ਦਾ ਜੋ ਕੇ, ਹੁਣ ਕਰਨ ਲੱਗੇ ਆ ਟਾਲੇ ਜੀ, ਬਹੁਤੀਆਂ ਤਲਬਾਂ ਵਾਲੇ ਜੀ।
ਸਿੰਘ ਲੜੇ ਮੈਦਾਨ 'ਚ ਡਟ ਕੇ, ਤੇ ਮੁਗਲ ਮਿੰਟ ਨਾ ਅਟਕੇ, ਬੱਕਰਿਆਂ ਦੇ ਵਾਂਗੂ ਝਟਕੇ।
ਸਿਰ ਵੱਡੇ ਵੱਡੇ ਸਰਦਾਰਾਂ ਦੇ ਲਾ ਦਿੱਤੇ ਜੰਗਾਲ ਕਟਾਰਾਂ ਦੇ।
ਜਦੋਂ ਕੋਈ ਰਸਤਾ ਲੱਭੇ ਹੀ ਨਾ, ਜਦੋਂ ਬੰਦੇ ਨੂੰ ਕੋਈ ਬਹਿ ਕੇ ਆਰਾਮ ਨਾਲ ਰੋਟੀ ਵੀ ਨਾ ਖਾਣ ਦੇਵੇ ਤੇ ਹਮਲਾ ਕਰ ਦੇਣ, ਫਿਰ ਤੇ ਸਿੰਘਾਂ ਦਾ ਜਿਹੜਾ ਜੋਸ਼ ਆ ਡਬਲ ਹੋ ਜਾਂਦਾ ਨਾ। ਉਹਨਾਂ ਭੁੱਖੇ ਭਾਣੇ ਸਿੰਘਾਂ ਨੇ ਦੁਸ਼ਮਣਾਂ ਦੇ ਆਹੂ ਲਾਹ ਦਿੱਤੇ। ਕਾਹਨੂੰਵਾਨ ਦੇ ਮੈਦਾਨ 'ਚ ਇਸ ਜੰਗ 'ਚ ਜਿਹੜੇ ਦੁਸ਼ਮਣਾਂ ਦੀਆਂ ਲੋਥਾਂ ਦੇ ਢੇਰ ਲਾ ਦਿੱਤੇ। ਇਸ ਤੋਂ ਅੱਗੇ ਕੀ ਵਾਪਰਿਆ, ਇਹ ਇਤਿਹਾਸ ਆਪ ਸੰਗਤਾਂ ਦੁਪਹਿਰ 1 ਵਜੇ ਤੋਂ ਲੈ ਕੇ 1:30 ਵਜੇ ਤੱਕ ਸਰਵਣ ਕਰੋਗੇ। ਅੱਜ ਦੇ ਵਕਤ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਮਹੱਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰ।